Doaba news 24 shan ਤੁਹਾਡਾ ਆਪਣਾ ਚੈਨਲ, ਚੈਨਲ ਨੂੰ ਸਬਸਕ੍ਰਾਈਬ ਅਤੇ ਲਾਈਕ ਕਰੋ।
ਬੀਤੀ ਰਾਤ ਨਸ਼ੇ ਦੇ ਵਿੱਚ ਟੱਲੀ ਪੁਲਿਸ ਮੁਲਾਜ਼ਮ ਗੱਡੀ ਚਲਾ ਰਿਹਾ ਸੀ, ਜਿਸ ਨੇ ਸਰਹਾਲ ਮੰਡੀ ਅੱਡੇ ਨੇੜੇ ਇੱਕ ਐਕਟਿਵਾ ਸਵਾਰ ਨੂੰ ਟੱਕਰ ਮਾਰੀ, ਜਿਸ ਦੇ ਵਿੱਚ ਐਕਟਿਵਾ ਸਵਾਰ ਤੇ ਉਹਦਾ ਪਰਿਵਾਰ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ, ਜਿਸ ਨੂੰ ਪਿੰਡ ਵਾਸੀਆਂ ਸਰਹਾਲ ਮੰਡੀ ਤੇ ਚੌਂਕੀ ਇੰਚਾਰਜ ਸੁਭਾਸ਼ ਕੁਮਾਰ ਵੱਲੋਂ ਇਲਾਜ ਲਈ ਪ੍ਰਾਈਵੇਟ ਹਸਪਤਾਲ ਵਿਖੇ ਫਗਵਾੜਾ ਦਾਖਲ ਕਰਵਾਇਆ ਗਿਆ। ਇਲਾਜ ਦੌਰਾਨ ਐਕਟਿਵਾ ਸਵਾਰ ਭੁਪਿੰਦਰ ਕੁਮਾਰ ਦੀ ਮੌਕੇ ਤੇ ਮੌਤ ਹੋ ਗਈ ਤੇ ਉਹਦਾ ਪਰਿਵਾਰ ਗੰਭੀਰ ਰੂਪ ਵਿੱਚ ਜ਼ਖਮੀ ਹੈ, ਜਿਸ ਦੀ ਜਾਣਕਾਰੀ ਦਿੰਦੇ ਹੋਏ ਸੁਭਾਸ਼ ਕੁਮਾਰ ਨੇ ਦੱਸਿਆ ਕਿ ਜੋ ਪਰਿਵਾਰ ਬਿਆਨ ਦੇਵੇਗਾ, ਸੁਰਿੰਦਰਪਾਲ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕਰਕੇ ਮਾਮਲਾ ਦਰਜ ਕੀਤਾ ਜਾਵੇਗਾ। ਕੈਮਰਾਮੈਨ ਸਿੰਘ ਨਾਗੀ ਨਾਲ ਦੁਆਬਾ ਨਿਊਜ਼ ਸ਼ਾਨ ਲਈ ਗੁਰਸ਼ਾਨ ਸਿੰਘ ਨਾਗੀ, ਮਨੋਜ ਸਿੰਘ ਮਜਾਰਾ ਦੀ ਵਿਸ਼ੇਸ਼ ਰਿਪੋਰਟ। ਉਹਦਾ ਕੀ ਮਾਮਲਾ ਹੈ ਤੇ ਤੁਹਾਡੇ ਬਾਰੇ ਕੀ ਕਹਿਣਾ ਜੀ?
ਸਰ, ਇਸ ਤਰ੍ਹਾਂ ਹੈ ਜੀ, ਪਿੰਡ ਸਰਹਾਲ ਮੰਡੀ ਦੇ ਲਾਗੇ ਨਾ ਇਨਫੋਰਮੇਸ਼ਨ ਆਈ ਸੀ ਕੱਲ੍ਹ ਵੀ ਉੱਥੇ ਐਕਸੀਡੈਂਟ ਹੋ ਗਿਆ। ਇਸੇ ਤੁਰੰਤ ਮੈਂ ਮੌਕਾ 'ਤੇ ਪਹੁੰਚਿਆ ਸੀ ਆਪਣੀ ਪੁਲਿਸ ਪਾਰਟੀ ਦੇ ਨਾਲ ਤੇ ਜਾ ਕੇ ਦੇਖਿਆ ਕਿ ਇੱਕ ਐਕਟਿਵਾ ਸਵਾਰ ਜਿਹੜੇ ਸੀਗੇ, ਉਹਦੇ 'ਤੇ ਪੰਜ ਫੈਮਿਲੀ ਮੈਂਬਰ ਸਵਾਰ ਸੀਗੇ ਤੇ ਦੂਜੇ ਪਾਸੇ ਡਸਟਰ ਗੱਡੀ ਦਾ ਆਪਸੀ ਆਹਮਣੇ ਸਾਹਮਣੇ ਟੱਕਰ ਹੋਈ ਆ, ਜਿਹਦੇ ਵਿੱਚ ਜ਼ਿਆਦਾ ਸੱਟਾਂ ਲੱਗਣ ਕਰਕੇ ਇਹ ਜਿਹੜਾ ਭੁਪਿੰਦਰ ਕੁਮਾਰ ਹੈ, ਉਹਦੀ ਡੈਥ ਹੋ ਗਈ ਹੈ ਜੀ ਦੌਰਾਨੇ ਇਲਾਜ, ਤੇ ਉਹਨਾਂ ਦੀ ਪਤਨੀ ਹਰਪ੍ਰੀਤ ਕੌਰ ਜਿਹੜੀ ਆ ਉਹ ਸੀਰੀਅਸ ਹੈਗੀ ਆ, ਤੇ ਜਿਹੜਾ ਡਸਟਰ ਦਾ ਡਰਾਈਵਰ ਹੈਗਾ ਸੁਰਿੰਦਰਪਾਲ ਜੀ, ਉਹਨੂੰ ਅਸੀਂ ਮੌਕੇ ਤੋਂ ਹੀ ਕਾਬੂ ਕਰ ਲਿਆ ਸੀਗਾ ਜੀ। ਬਾਕੀ ਰਾਤ ਤੱਕ ਤਾਂ ਕੋਈ ਅਜੇ ਉਹਨਾਂ ਦੇ ਰਿਸ਼ਤੇਦਾਰ ਨੇ ਸਟੇਟਮੈਂਟ ਨਹੀਂ ਦਿੱਤੀ ਆਪਣੇ ਕੋਲੇ, ਕਿ ਜੋ ਵੀ ਅੱਜ ਸਟੇਟਮੈਂਟ ਦੇਣਗੇ ਉਹਦੇ ਮੁਤਾਬਕ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ ਜੀ।
ਜਿੱਦਾਂ ਜਿਹਦੇ ਲੋਕ ਇਕੱਠੇ ਹੋਏ ਸੀ, ਰਾਹਗੀਰ ਇਕੱਠੇ ਹੋਏ ਸੀ, ਉਹਨਾਂ ਦਾ ਕਹਿਣਾ ਸੀ ਵੀ ਜਿਹੜਾ ਇੱਕ ਤਾਂ ਗੱਡੀ ਰੋਂਗ ਸਾਈਡ ਜਾ ਕੇ ਵੱਜੀ ਹੈ, ਇੱਕ ਜਿਹੜਾ ਸੁਰਿੰਦਰਪਾਲ ਨੇ ਸ਼ਰਾਬ ਪੀਤੀ ਹੋਈ ਸੀ।
ਹਾਂਜੀ ਸਰ, ਹਾਂਜੀ, ਉਹ ਕਹਿ ਰਹੇ ਸੀ ਲੋਕ, ਉਸੇ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜਾ ਉਹਦਾ ਮੁਲਾਹਜ਼ਾ ਕਰਾਇਆ ਗਿਆ ਹੈ, ਠੀਕ ਹੈ ਜੀ, ਸੈਂਪਲ ਲਏ ਗਏ ਆ ਤੇ ਜੋ ਵੀ ਡਾਕਟਰੀ ਰਿਪੋਰਟ ਆਏਗੀ, ਮੈਡੀਕਲ ਰਿਪੋਰਟ ਆਏਗੀ, ਉਹਦੇ ਮੁਤਾਬਕ ਕਾਰਵਾਈ ਆਪਾਂ ਕਰਾਂਗੇ ਜੀ।
ਗੱਡੀ ਦੀ ਰੋਂਗ ਸਾਈਡ ਵੱਜੀ ਹੈ ਜੀ?
ਹਾਂਜੀ, ਗੱਡੀ ਰੋਂਗ ਸਾਈਡ ਹੈ ਜੀ।